ਕੀ ਨਾਮ ਹੈ ਭਾਜੀ?
ਦਵਿੰਦਰ ਸਿੰਘ ਜੀ।
ਕੀ ਹੋ ਗਿਆ?
ਉਹ ਸਾਡੇ ਕਿਰਪਾਨਾਂ ਮਾਰ ਰਹੇ ਨੇ ਫਾਲਤੂ।
ਕਿੰਨੇ ਮਾਰੀਆਂ ਜੀ ਕਿਰਪਾਨਾਂ?
ਨਾਮ ਲੈ ਰਹੇ ਨੇ, ਕਹਿੰਦੇ ਵੀ ਉਹਨਾਂ ਨੇ ਮਾਰੀ।
ਨਹੀਂ, ਕਿਹੜੀ ਜਗ੍ਹਾ ਤੇ ਮਾਰੀਆਂ ਕਿਰਪਾਨਾਂ?
ਉਹ ਮੁੰਡਾ ਨਾਲ ਦੀ ਆ, ਬਾਂਹ ਦੇ ਵੱਜੀ, ਸਿਰ 'ਚ ਵੱਜੀ।
ਤੁਸੀਂ ਇੱਥੇ ਕੀ ਕਰਨ ਆਏ ਸੀ?
ਅਸੀਂ ਜੀ ਸਾਡਾ ਪੇਸ਼ੈਂਟ ਦਾਖਲਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਹੋ ਗਈ ਇੱਥੇ ਰਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਭਾਰਤੋਂ।
ਨਹੀਂ, ਕਿਰਪਾਨਾਂ ਕਿਹਨੇ ਮਾਰੀਆਂ? ਕਿਰਪਾਨਾਂ ਕਿਹਨੇ ਮਾਰੀਆਂ?
ਤੁਹਾਡੀ ਪਹਿਲੀ ਗੱਲ ਤਾਂ ਚੈੱਕ ਕਰ ਲਓ।
ਕਿਰਪਾਨਾਂ ਕਿਹਨੇ ਮਾਰੀਆਂ? ਕਿਰਪਾਨਾਂ ਕਿਹਨੇ ਮਾਰੀਆਂ? ਲੇਕਿਨ ਉਹ ਕਹਿੰਦੇ ਤੁਸੀਂ ਮਾਰੀਆਂ ਕਿਰਪਾਨਾਂ।
ਉਹਨਾਂ ਦਾ ਰਿਕਾਰਡ ਦਾ ਚੈੱਕ ਕਰ ਲਓ ਜੀ, ਫੇਰ ਮੈਂ ਦੱਸ ਮੈਨੂੰ।
ਨਹੀਂ, ਕੌਣ ਹੈ ਉਹ ਬੰਦੇ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਉਹ ਯਾਰ ਅਸੀਂ ਮੈਨੇ ਕੀ ਉਹਨਾਂ ਤੋਂ ਲੈਣਾ ਜੀ?
ਫੇਰ ਤੁਹਾਨੂੰ ਕਿਉਂ ਮਾਰ ਵਾਰ ਕੀਤਾ ਜੀ?
ਪਤਾ ਹੀ ਉਹ ਸਾਡੇ ਨਾਲ ਦੇ ਤੇ ਕੁੱਟ ਰਹੇ ਸੀ।
ਅੱਛਾ।
ਆਉਣ ਲੱਗ ਗਏ, ਸਾਡੇ ਵੀ ਸਿੱਟਣ ਲੱਗ ਗਏ।
ਤੁਹਾਡੇ ਵੀ ਮਾਰ ਦਿੱਤੀ ਕਿਰਪਾਨ?
ਤੁਸੀਂ ਕੀ ਕਰਨ ਆਏ ਸੀ ਇੱਥੇ?
ਉਹ ਸਾਡਾ ਪੇ ਮੇਰੀ ਵੀ ਆ।
ਉਹ ਤਾਂ ਕਹਿੰਦੇ ਕਿਰਪਾਨ ਲੈ ਕੇ ਤੁਸੀਂ ਆਏ ਹੋ ਇੱਥੇ ਹਸਪੀਟਲ ਵਿੱਚ।
ਕੈਮਰੇ 'ਚ ਚੈੱਕ ਕਰ ਲਓ ਜੀ, ਹੱਥ 'ਚ ਕਿਹਦੇ ਸੀ ਕੈਮਰੇ ਚੈੱਕ ਕਰ ਲਓ ਵੀ।
ਹੈਂ? ਨਹੀਂ, ਉਹ ਤਾਂ ਕਹਿੰਦੇ ਕਿ ਤੁਸੀਂ ਮਾ- ਵਾਰ ਕੀਤਾ ਪਹਿਲਾਂ, ਲੜਾਈ ਝਗੜਾ ਤੁਸੀਂ ਹਸਪੀਟਲ ਵਿੱਚ।
ਕੁਝ ਵੀ ਨਹੀਂ ਕਰਿਆ, ਦੇਖ ਲਓ ਚਾਹੇ ਕੈਮਰੇ ਦੇਖ ਲਓ।
ਮੇਰਾ ਗੁਰਸੇਵਕ ਸਿੰਘ ਹੈ।
ਗੁਰਸੇਵਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਜਾਲਾ ਪਿੰਡ ਹੈ ਜੀ।
ਇਹ ਕਾਰਨ ਕੀ ਹੈ ਤੁਹਾਡੇ ਉੱਤੇ ਹਮਲਾ ਕਰਨਾ? ਕਿਹੜੇ ਵਾਰਡ ਵਿੱਚ ਤੁਸੀਂ ਸੀ?
ਅਠਾਰਾਂ ਤਰੀਕ ਨੂੰ ਮੇਰੇ ਤੇ ਹਮਲਾ ਹੋਇਆ ਜੀ, ਠੀਕ ਹੈ ਜੀ। ਮੈਨੂੰ ਨਹੀਂ ਪਤਾ ਮੈਨੂੰ ਕਿਹਨੇ ਭਰਤੀ ਕਰਿਆ, ਕੀ ਮੇਰੇ ਨਾਲ ਗੱਲ ਹੋਈ ਹੈ ਜੀ। ਮੈਨੂੰ ਬੱਸ 'ਚ ਉਤਾਰਿਆ, ਉਦੋਂ ਮੈਂ ਮਰਦਾ ਮਰਦਾ ਬਚਿਆ ਜੀ। ਇਹ ਤਾਂ ਮੈਂ ਕੁਝ ਖਾਂਦਾ ਪੀਂਦਾ ਨਹੀਂ ਹੈਗਾ, ਨਸ਼ਾ ਪੱਤਾ ਨਹੀਂ ਕਰਦਾ, ਮੈਂ ਤਾਂ ਬਚ ਗਿਆ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕੁਝ ਨਹੀਂ ਕਰਦਾ ਜੀ। ਮੈਨੂੰ ਦੋ ਤਿੰਨ ਬੰਦੇ ਤਾਂ ਮੈਨੂੰ ਧਮਕੀਆਂ ਮਿਲ ਜਾਂਦੀਆਂ ਵੀ ਤੈਨੂੰ ਮਾਰਾਂਗੇ, ਉਸ ਕਰਕੇ ਮੈਂ ਪਟਿਆਲੇ ਆਉਣਾ।
ਕਾਰਨ ਕੀ ਹੈ? ਧਮਕੀ ਮਿਲਣ ਦਾ ਕਾਰਨ ਕੀ ਹੈ ਤੁਹਾਡੇ ਉੱਤੇ?
ਕਾਰਨ ਕਰਕੇ ਕੀ ਵੀ ਮੇਰੀ ਵਧੀਆ ਜਾਣ ਪਛਾਣ ਹੈ ਜੀ, ਵੀ ਮੇਰੀ ਜਾਣ ਪਛਾਣ ਆ ਵਧੀਆ, ਵੀ ਅਗਲਾ ਕਹਿੰਦੇ ਵੀ ਜਿਹਦੇ ਲਈ ਵੀ ਅਸੀਂ ਜਾਂਦੇ ਆ, ਵੀ ਅਗਲਾ ਤੇਰਾ ਨਾਮ ਲੈ ਦਿੰਦਾ, ਵੀ ਉਹੀ ਕਾਰਨ ਪਿੱਛੇ ਵੀ ਤੇ-
ਤੁਹਾਡਾ ਨਾਮ ਕਿਸ ਗੱਲ ਕਰਕੇ ਲੈਂਦੇ ਨੇ?
ਵੀ ਜਿਵੇਂ ਹੁਣ ਮੈਂ ਕਿਸੇ ਨੂੰ ਜਾਣਦਾ ਹੀ, ਅਗਲਾ ਕਹਿੰਦਾ ਵੀ ਕਿਸੇ ਦੀ ਲੜਾਈ ਹੁੰਦੀ ਆ ਵੀ ਅਸੀਂ ਕਾਲੂ ਦੇ ਭਾਈ ਆ। ਉਹ ਮੇਰਾ ਨਾਮ ਕਾਲੂ ਹੈ ਜੀ।
ਤੇ ਇਹ ਤੁਹਾਡੇ ਪਹਿਲਾਂ ਹੋਇਆ ਹਮਲਾ ਇਹ ਵਾਲਾ?
ਇਹ ਅਠਾਰਾਂ ਤਰੀਕ ਨੂੰ ਹਮਲਾ ਹੋਇਆ ਜੀ।
ਤੇ ਹੁਣ ਅੱਜ ਵਾਰਡ ਵਿੱਚ ਸੀ ਤੁਸੀਂ?
ਅੱਜ ਮੈਂ ਬਾੜ ਦੇ ਵਿੱਚ ਸੀ।
ਕਿੰਨੇ ਨੰਬਰ ਵਾਰਡ ਵਿੱਚ ਸੀ?
ਮੈਂ ਸੱਤ ਨੰਬਰ। ਇੱਕ ਮੁੰਡਾ
ਮਾੜਾ ਤੁਸੀਂ ਧਿਆਨ ਰੱਖਿਓ ਵੀਰੇ ਬਣ ਕੇ, ਠੀਕ ਹੈ?
ਕਿਤਨੇ ਲੋਕ ਆਏ ਸੀ ਤੁਹਾਨੂੰ ਹਮਲਾ ਕਰਨ?
ਜਿੱਦਣ ਮੈਂ ਐਡਮਿਟ ਹੋਇਆ ਨਾ ਜੀ, ਉਹ ਤੋਂ ਦੂਸਰੇ ਦਿਨ ਮੈਨੂੰ ਐਕਸਰੇ ਵਾਸਤੇ ਭੇਜਿਆ। ਉਹ ਮੁੰਡੇ ਦੋ ਮੇਰੇ ਮੂਹਰੇ ਦੀ ਲੰਘੇ। ਮੈਂ ਮੇਰੇ ਭਾਈ ਨੂੰ ਕਹਤਾ, ਮੈਂ ਉਹ ਗੁੱਲੀ ਗੱਲ ਹੀ ਕਹਿੰਦੇ ਨੇ, ਉਹਨੇ ਪਹਿਲਾਂ ਕਤਲ ਕਤਲ ਕੇਸ ਕਰਿਆ ਸੀ, ਭਾਰਸੋ ਦੇ ਨੇ ਉਹ।
ਜਾਣਦੇ ਹੋ ਤੁਸੀਂ ਉਹਨਾਂ ਨੂੰ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਸ਼ਕਲਾਂ ਯਾਦ ਨਹੀਂ ਮੈਨੂੰ ਸਭ ਯਾਦ ਆ।
ਤੇ ਅੱਜ ਵਾਰਡ ਵਿੱਚ ਵੜ ਕੇ ਤੁਹਾਡੇ ਉੱਤੇ ਹਮਲਾ ਕੀਤਾ?
ਪਹਿਲਾਂ ਮੇਰੇ ਲਵੇ ਆਇਆ, ਫੋਨ ਕਰਨ ਨੂੰ ਲਾ ਰੱਖਿਆ ਉਹਨੇ, ਗੇੜੇ ਗੂੜੇ ਕੱਢੇ। ਜਦ ਮੈਂ ਡਾਕਟਰਾਂ ਨੂੰ ਕਹਤਾ, ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਦੇ ਨੂੰ ਬਾਹਰ ਭੇਜ ਦਿਓ, ਤੁਹਾਨੂੰ ਕੀ ਪਤਾ ਮੇਰਾ ਕੌਣ ਐਂਟੀ ਆ ਵੀ ਮੈਨੂੰ ਮਾਰ ਨਾ ਸਕਦਾ। ਜਦੋਂ ਮੈਂ ਬਾਹਰ ਗਿਆ, ਮੈਂ ਗੇਟ ਖੋਲਿਆ, ਉਹ ਦਸ ਵੀਹ ਜਣੇ ਬਾਹਰ ਖੜੇ।
ਮੈਂ ਮੇਰੇ ਭਾਈ ਨੂੰ ਕਹਤਾ, ਪਿੱਛੋਂ ਆ ਰਿਹਾ ਸੀ, ਮੈਂ ਇਕੱਲਾ ਹੀ ਸੀ ਮੂਹਰੇ ਉਹਨਾਂ ਦੇ। ਮੈਂ ਸ਼ਣੀ ਇਹ ਉਹੀ ਨੇ ਜਿਨ੍ਹਾਂ ਨਾਲ ਮੇਰੀ ਲੜਾਈ ਆ। ਹੁਣ ਲੱਗਾ ਕਿਰਪਾਨ ਕੱਢਣ, ਮੇਰੇ ਭਾਈ ਨੇ ਜਦੀ ਕਿਰਪਾਨ ਹੋ ਆ ਰਿਹਾ ਜੀ ਮੁੰਡਾ ਜਿਹੜਾ ਮੇਰੇ ਆਲੇ ਦੁਆਲੇ ਗੇੜੇ ਕੱਢ ਰਿਹਾ ਸੀ, ਪੁਲਿਸ ਵਾਲਾ ਮੁਲਾਜ਼ਮ ਆ ਉਹ ਦੇਖੋ।
ਨਹੀਂ, ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਕਹਿੰਦੇ ਇਨਸਾਫ ਮੈਨੂੰ ਪਹਿਲਾਂ ਹੀ ਨਹੀਂ ਮਿਲਿਆ। ਆਹ ਦੇਖੋ ਮੇਰੇ ਨਾਲ ਕੀ ਹੋਇਆ ਪਿਆ।
ਤੇ ਤੁਹਾਡੇ ਵਾਰਡ ਵਿੱਚ ਵੜ ਕੇ ਹਮਲਾ ਕੀਤਾ ਉਹਨਾਂ ਨੇ?
ਹੁਣ ਵਾਰਡ ਵਿੱਚ ਉਹ ਆ ਕਿਰਪਾਨ ਦੀ ਚਾਕੂ ਦੇਣਾ ਲਵੇ।
ਕੀ ਕੀ ਲੈ ਕੇ ਆਏ ਸੀ? ਕੀ ਕੀ ਲੈ ਕੇ ਆਏ ਸੀ ਹਥਿਆਰ?
ਉਸ ਟਾਈਮ ਸਿਕਿਉਰਿਟੀ ਕਿੱਥੇ ਸੀਗੀ ਬਾਹਰ?
ਸਿਕਿਉਰਿਟੀ ਹੈ ਨਹੀਂ ਸੀ ਰਜਿੰਦਰਾ?
ਕੋਈ ਵੀ ਸਿਕਿਉਰਿਟੀ ਨਹੀਂ ਸੀ ਸਰ, ਡਾਕਟਰਾਂ ਨੇ ਵੀ ਕੁਝ ਨਹੀਂ ਕਰਿਆ।
ਮੈਂ ਸਿਕਿਉਰਿਟੀ ਨੇ ਮਿੰਨਤਾਂ ਕਰ ਲੀਆਂ, ਮੈਂ ਗੇਟ ਬੰਦ ਕਰ ਦੂੰ, ਮੈਂ ਭੱਜ ਜਾਣਗੇ।
ਮੈਡਮ ਜੀ?
ਮਨਦੀਪ ਕੌਰ।
ਮਨਦੀਪ ਜੀ, ਕਿੱਥੇ ਰਹਿੰਦੇ ਹੋ?
ਅਸੀਂ ਜਾਲਾ ਪਿੰਡ ਤੋਂ ਰਹਿਣ ਵਾਲੇ ਜੀ।
ਇਹ ਮਾਮਲਾ ਕੀ ਹੈ ਜਿਹੜਾ ਰਜਿੰਦਰਾ ਹਸਪਤਾਲ ਤੇ ਹਮਲਾ ਹੋਇਆ?
ਇਹ ਮਾਮਲਾ ਹੈਗਾ ਜੀ, ਅਠਾਰਾਂ ਤਰੀਕ ਤੋਂ ਸਟਾਰਟਿੰਗ ਹੋਈ ਹੈ ਜੀ। ਅਠਾਰਾਂ ਤਰੀਕ ਤੋਂ ਮੁੰਡੇ ਉਹਦਾ ਪਿੱਛਾ ਕਰਦੇ ਆਏ ਉਰੇ ਤੱਕ। ਉਰੇ ਸਾਡਾ ਚਾਚਾ ਜੀ, ਦੂਰ ਦੇ ਰਿਸ਼ਤੇਦਾਰ ਨੇ, ਉਹ ਐਡਮਿਟ ਸੀਗੇ। ਉਹਨਾਂ ਨੂੰ ਰੋਟੀ ਦੇਣ ਲਈ ਮੇਰੇ ਬ੍ਰਦਰ ਉਰੇ ਆਏ ਸੀਗੇ। ਉਹਨਾਂ ਰੋਟੀ ਦੇਣ ਉਰੇ ਆਏ ਸੀਗੇ ਤੇ ਉਸ ਤੋਂ ਦਿਨ ਤੋਂ ਲੈ ਕੇ ਉੱਨੀ ਤਰੀਕ ਨੂੰ ਦੋ ਵੱਜ ਕੇ ਕੁਛ ਮਿੰਟ ਦੇ ਉੱਤੇ ਜਾ ਕੇ ਹਮਲਾ ਕਰਿਆ ਰਜਿੰਦਰਾ ਦੇ ਸਾਹਮਣੇ। ਸਾਡੇ ਪਿੰਡ ਦੀ ਬੱਸ ਜਾਂਦੀ ਹੈਗੀ ਤੇ ਉਸ ਦੇ ਵਿੱਚੋਂ ਮੇਰੇ ਭਾਈ ਨੂੰ ਉਤਾਰ ਕੇ ਇਹਦੇ ਇਹਦੇ ਹੱਥ ਪੈਰ ਵੱਢੇ ਨੇ, ਇੱਕ ਤਰ੍ਹਾਂ ਦੇ ਇਹਨੂੰ ਮਾਰ ਕੇ ਸੁੱਟ ਗਏ। ਜੇ ਨਾ ਉੱਥੇ ਇੱਕ ਮੁੰਡਾ ਚੱਕਦਾ ਨਹੀਂ, ਪਬਲਿਕ ਨੇ ਵੀ ਕੋਈ ਸਾਥ ਨਹੀਂ ਦਿੱਤਾ।
ਕਾਰਨ ਕੀ ਹੈ? ਹਮਲਾ ਕਰਨ ਦਾ ਕਾਰਨ ਕੀ ਹੈ ਇਹਨਾਂ ਦਾ?
ਕਾਰਨ ਕੁਛ ਨਹੀਂ ਹੈ, ਬਸ ਸਿਰਫ ਥੋੜੇ ਥੋੜੇ ਗੱਲਾਂ ਨੇਗੀਆਂ, ਉਹ ਕੋਈ ਨਹੀਂ ਹੈ।
ਤੇ ਪਹਿਲਾਂ ਵੀ ਲੜਾਈ ਹੋਈ ਹੈ ਤੁਹਾਡੇ ਨਾਲ?
ਪਹਿਲਾਂ ਕਦੇ ਲੜਾਈ ਨਹੀਂ ਹੋਈ।
ਤੇ ਅੱਜ ਰਜਾ ਇਹ ਕਿਹੜੇ ਵਾਰਡ ਦੇ ਐਡਮਿਟ ਸੀ?
ਇਹ ਸੱਤ ਨੰਬਰ ਵਾਰਡ ਚ ਐਡਮਿਟ ਸੀਗੇ।
ਤੇ ਵਾਰਡ ਵਿੱਚ ਵੜ ਕੇ ਇਹਨਾਂ ਨੇ ਹਮਲਾ ਕੀਤਾ ਇਹਨਾਂ ਦੇ ਉੱਤੇ?
ਵਾਰਡ ਵਿੱਚ ਵੜ ਕੇ ਹਮਲਾ ਕੀਤਾ।
ਉਹਦਾ ਇੰਨਾ ਸ਼ੁਕਰ ਮੈਂ ਆਪ ਖੁਦ ਬਾਹਰ ਆ ਗਿਆ ਜੀ।
ਕਿਤਨੇ ਲੋਕ ਸੀ ਉਹ ਟੋਟਲ?
ਦਸ ਬਾਰਾਂ ਜਣੇ।
ਦਸ ਬਾਰਾਂ ਜਣੇ ਸੀ। ਉਸ ਦਿਨ ਵੀ ਦਸ ਬਾਰਾਂ ਜਣੇ ਸੀ। ਦਸ ਬਾਰਾਂ ਦਸ ਬਾਰਾਂ ਜਣੇ ਤੇ ਪਹਿਲਾਂ ਵੀ ਹੱਥ ਵਿੱਚ ਸੀਗੇ ਕਿਰਪਾਨ, ਅੱਜ ਫੇਰ ਕਿਰਪਾਨਾਂ ਸੀਗੀਆਂ।
ਕੀ ਹਥਿਆਰ ਫੜ ਕੇ ਆਏ ਸੀ? ਵਾਰਡ ਵਿੱਚ ਵੜ ਕੇ ਕੋਈ ਸਿਕਿਉਰਿਟੀ ਨਹੀਂ ਸੀ ਉੱਥੇ?
ਕੋਈ ਸਿਕਿਉਰਿਟੀ ਨਹੀਂ ਤੇ ਕੁਛ ਨਹੀਂ ਹੈ। ਅਸੀਂ- ਜੇ ਅਸੀਂ ਬੈਠਦੇ ਹਾਂ ਵੀ ਸਾਡਾ ਮਾਮਲਾ ਗੰਭੀਰ ਆ ਤਾਂ ਸਾਨੂੰ ਖੁਦ ਡਾਕਟਰ ਵੀ ਬਾਹਰ ਕੱਢ ਦਿੰਦੇ ਆ ਤੇ ਮੈਡਮ ਮੂਡਮ ਜੋ ਵੀ ਨੇਗੇ ਸਾਰੇ ਸਾਨੂੰ ਬਾਹਰ, ਸਿਕਿਉਰਿਟੀ ਗਾਰਡ ਤੱਕ ਵੀ, ਪੁਲਿਸ ਵਾਲਾ ਖੁਦ ਵਿੱਚ ਹੱਥ ਆ।
ਕਿਹੜੇ ਇਹ ਤੁਹਾਡੇ ਕੀ ਲੱਗਦਾ, ਬ੍ਰਦਰ ਹੈ?
ਇਹ ਮੇਰੇ ਬ੍ਰਦਰ ਨੇ।
ਜੋ ਇਹਨਾਂ ਨੂੰ ਪਤਾ ਹੈ ਬੰਦੇ ਕੌਣ ਹੈ? ਜਾਣਦੇ ਹੋ ਤੁਸੀਂ ਇਹਨਾਂ ਨੂੰ?
ਜਾਣਦੇ ਆ, ਸੀਸੀਟੀਵੀ ਕੈਮਰੇ ਵਿੱਚ ਆਇਆ।
ਇਹ ਤੁਹਾਡੇ ਉਹ ਪਿੰਡ ਦੇ ਹੀ ਹੈ, ਕੀ ਹੈ?
ਪਿੰਡ ਦੇ ਨਹੀਂ ਹੈ, ਬਾਹਰ ਦੇ ਆਂਗੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਕਾਰਵਾਈ ਚਾ ਸਾਨੂੰ ਇਨਸਾਫ ਚਾਹੀਦਾ ਗਾ। ਉਦੋਂ ਤਾਂ ਅਸੀਂ ਚੁੱਪ ਕਰ ਗਏ। ਹੁਣ ਪੁਲਿਸ ਬੇਗੁਨਾਹ ਹੁੰਦੇ ਹੋਏ ਵੀ ਪੁਲਿਸ ਸਾਡੀ ਨਹੀਂ ਮਦਦ ਕਰ ਰਹੀ, ਉਹਨੂੰ ਐਡਮਿਟ ਕਰਵਾਉਣ ਗਏ ਨੇ। ਇਹ ਗਲਤੀ ਨਹੀਂ ਹੈ ਪੁਲਿਸ ਵਾਲਿਆਂ ਦੀ।
ਨਹੀਂ, ਉਹਦੇ ਕਿਰਪਾਨ ਦੇ ਕਿਰਪਾਨ ਮਾਰੀ ਹੈ, ਉਹ ਕਹਿ ਰਿਹਾ ਬੰਦੇ ਸਾਡੇ ਕੋਲ ਹਥਿਆਰ ਹੈ।
ਝੂਠ ਬੋਲਦੇ ਆ, ਐਵੇਂ ਤਾਂ ਮੈਂ ਮਾਰ ਕੇ ਵਗ ਜੂ, ਮੇਰੇ ਮੇਰੇ ਨਾਲ ਹੋ ਜਾਣਗੇ ਪੁਲਿਸ ਵਾਲੇ।
ਤੁਹਾਡੇ ਵੱਲੋਂ ਕੋਈ ਹਮਲਾ ਨਹੀਂ ਕੀਤਾ ਗਿਆ?
ਨਹੀਂ ਹਮ ਤੁਸੀਂ ਤੁਸੀਂ ਸਾਡੇ ਬੰਦੇ ਚੈੱਕ ਕਰ ਲਓ।
ਸਰ, ਮੇਰੀ ਗੱਲ ਸੁਣੋ, ਘਰ ਦੇ ਬੰਦਿਆਂ ਨੂੰ ਡਾਕਟਰ ਬਾਹਰ ਕੱਢ ਰਹੇ ਨੇ।
ਇੱਕ ਮਿੰਟ, ਤੂੰ ਸਾਡੇ ਬੰਦੇ ਚੈੱਕ ਕਰ ਲਓ, ਕਿਸੇ ਕੋਲ ਕੁਛ ਨਿਕਲਿਆ ਅਸੀਂ ਜ਼ਿੰਮੇਵਾਰ ਆ।
ਇੱਕ ਮਿੰਟ ਮੈਂ।
ਜੇ ਉਹਨਾਂ ਦੇ ਦਿਖਾ ਦੇ, ਖੁਦ ਪੁਲਿਸ ਵਾਲੇ ਸਾਨੂੰ ਧੱਕੇ ਮਾਰ ਰਹੇ। ਇਹ ਕੁੜੀਓ, ਇਹ ਕੀ ਮਤਲਬ ਬਣਦਾ ਬਈ?